ਇੱਥੋਂ ਵੱਜ ਕੇ ਆਹ ਸਾਈਡ ਸਾਰੀ
ਪਿੱਛੇ ਹੋ ਜਾ, ਪਿੱਛੇ ਹੋ ਜਾ।
ਪੈਰ ਤੇ ਕੰਚ ਵਗ ਗਿਆ ਸੀ ਪੈਰਾਂ 'ਚ। ਆਹ ਕਪੈਣ ਰਾਮਪੁਰਾ ਕੋਲੇ ਬੱਸ ਦਾ ਐਕਸੀਡੈਂਟ ਹੋ ਗਿਆ ਬਾਈ, ਬਹੁਤ ਭੈੜਾ ਐਕਸੀਡੈਂਟ ਹੋ ਗਿਆ। ਬੱਸ ਦੇ ਵਿੱਚ ਕਪੈਣ ਵੱਜੀ, ਕੰਚੀ ਕੰਚ ਹੋ ਗਿਆ, ਥੋੜੀ ਜਿਹੀ ਵੱਜੇ, ਬਚਤ ਰਹਿ ਗਈ ਬਾਈ। ਲੋਟ ਆ, ਲੋਟ ਆ ਬਾਈ। ਆਹ ਗੁੱਡੀ ਤੇ ਬਹੁਤ ਵੱਜੀ ਸੱਟ ਰਾਮਪੁਰਾ ਕੋਲੇ ਬਾਈ। ਜੇ ਕੋਈ ਐਂਬੂ ਬੱਸ ਐਂਬੂਲੈਂਸ ਦੀ ਤਾਂ ਲੋੜ ਨਹੀਂ, ਬਚਤ ਰਹਿ ਗਈ, ਕਪੈਣ ਵੱਜੀ ਵਿੱਚ ਬੱਸ ਦੇ। ਮੇਰੇ ਵੀ ਸਿਰ 'ਚ ਕੰਚ ਬਹੁਤ ਆ, ਤੇ ਕੰਚ ਆਹ ਦੇਖੋ ਬਾਈ, ਇੱਥੇ ਹੀ ਬੈਠਾ ਸੀ ਮੈਂ। ਵੱਜੀ ਤਾਂ ਨਹੀਂ ਬਾਈ? ਬਚਤ ਰਹਿ ਗਈ, ਵੱਜੀ ਤਾਂ ਨਹੀਂ? ਕੋਈ ਨਾ ਬਾਈ, ਕੋਈ ਨਾ। ਸ਼ੀਸ਼ਾ ਤਾਂ ਮੇਰੇ ਵੀ ਸਾਰੇ ਕਿਤੇ ਆ। ਇੱਧਰ ਇਹਨਾਂ ਦੇ ਵੱਜੀ ਬਾਈ ਸੱਟ, ਸਾਰੇ ਸ਼ੀਸ਼ੇ ਫੁੱਟ ਗਏ। ਵੱਜੀ ਤਾਂ ਨਹੀਂ ਕਿਸੇ ਦੇ ਬਾਈ? ਕਪੈਣ ਵਿੱਚ ਵੱਜੀ ਬੱਸ ਦੇ। ਐਂਬੂਲੈਂਸ ਵੀ ਆ ਗਈ ਵੀ, ਪੁਲਿਸ ਵੀ ਆ ਗਈ, ਪੁਲਿਸ ਪ੍ਰਸ਼ਾਸਨ ਜਮਾ ਮੌਕੇ ਤੇ ਪਹੁੰਚ ਗਿਆ। ਬਚਤ ਰਹਿ ਗਈ ਆ, ਬੱਸ ਦੇ ਵਿੱਚ ਸੀ ਸਵਾਰੀਆਂ, ਸੱਟ ਤੋਂ ਬਚ ਰਹੀਆਂ। ਐਂਬੂਲੈਂਸ ਪੁਲਿਸ ਮੌਕੇ ਤੇ ਆ ਗਈ ਜਮਾ, ਪੁਲਿਸ ਪ੍ਰਸ਼ਾਸਨ ਜਮਾ ਮੌਕੇ ਤੇ ਆ ਗਿਆ ਜਮਾ ਉਹਦੀ। ਐਂਬੂਲੈਂਸ ਵੀ ਜਮਾ ਮੌਕੇ ਤੇ ਆ ਗਈ, ਪੁਲਿਸ ਜਮਾ ਮੌਕੇ ਤੇ ਪਹੁੰਚ ਗਈ। ਆਹ ਦੇ ਕੰਚ ਦੇਖ, ਆਹ ਦੇ ਲਹੂ ਮੇਰੇ ਪੈਰਾਂ 'ਚ ਦੇਖੋ ਬਈ, ਲਹੂ ਆ ਦੇ ਮੇਰੇ ਪੈਰਾਂ 'ਚ, ਕੰਚ ਵੀ ਆ ਦੇਖੋ, ਆ ਦੇ, ਆ ਦੇਖੋ ਜਮਾ ਜਿਹੜੀ ਸਾਈਡ ਮੈਂ ਬੈਠਾ ਸੀ ਉੱਥੇ ਜਮਾ ਕੱਟ ਰਾ ਕੇ ਵੱਜਿਆ ਜਮੀ ਉੱਥੇ, ਬਚਤ ਰਹਿ ਗਈ। ਦੇਖੋ ਬਈ, ਇਹ ਤੇ ਕੰਚ ਬਹੁਤ ਕੱਢਿਆ ਬਈ, ਬਚਤ ਰਹਿ ਗਈ। ਕੋਈ ਨਾ, ਕਾਟਰ ਕਿਉਂ ਨਹੀਂ ਉਹ ਕਰਿਆ ਬਈ ਸਾਈਡ ਤੇ ਉਹਨਾਂ ਨੇ? ਦੇਖੋ ਬਈ ਕੰਚਾ ਤੇ ਲਹੂ ਮੇਰੇ ਇੱਥੇ ਲੱਗ ਗਿਆ, ਬਚਤ ਰਹਿ ਗਈ। ਜਮਾ ਜਿਹੜੇ ਸ਼ੀਸ਼ੇ ਤੇ ਬੈਠਾ ਸੀ ਮੈਂ ਉਸੇ ਤੇ ਆ ਕੇ ਕਟਰ ਵੱਜਿਆ। ਪੁਲਿਸ ਆ ਗਈ ਬਈ ਮੌਕੇ ਤੇ, ਜਮਾ ਬਚਤ ਰਹਿ ਗਈ, ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਕੋਈ। ਆਹ ਦੇਖੋ, ਆਹ ਕਟਰ ਵੱਜਿਆ, ਆਹ ਦੇਖੋ, ਆਹ ਵੱਜੀ ਆ ਕਪੈਣ। ਇੱਕ ਦੋ ਬੁੜੀਆਂ ਦੇ ਲਹੂ ਨਿਕਲਿਆ, ਮੇਰੇ ਵੀ ਪੈਰ ਤੇ ਕੰਚ ਵਗ ਗਿਆ ਸੀ ਪੈਰਾਂ 'ਚ। ਆਹ ਕਪੈਣ ਆ ਇੱਥੋਂ ਆਹ ਚੀਜ਼ ਵੱਜੀ, ਉਧਰੋਂ ਆਉਂਦੀ ਸੀ ਕੰਬਾਈਨ, ਬੱਸ ਜਾਂਦੀ ਸੀ। ਆਹ ਦੇਖੋ ਬਈ, ਮੇਰੇ ਕੰਚ ਹਜੇ ਵੀ ਪਿਆ ਤੇ ਬਾਂਹ ਤੇ। ਜਿਹੜੀ ਸਾਈਡ ਮੈਂ ਬੈਠਾ ਸੀ, ਉਹ ਉੱਥੇ ਹੀ ਆ ਕੇ ਕਟਰ ਵੱਜਿਆ। ਐ ਮੰਨ ਲਓ ਵੀ ਮੈਥੋਂ ਇੱਕ ਸ਼ੀਸ਼ਾ ਮੂਹਰੇ ਕਟਰ ਵੱਜਿਆਗਾ ਤੇ ਮੇਰੇ ਸਿਰ 'ਚ ਸ਼ੀਸ਼ੇ ਹੀ ਸ਼ੀਸ਼ਾ ਹੋ ਗਿਆ। ਤੇ ਜਿਹੜੀ ਮੇਰੇ ਮੂਹਰੇ ਲੇਡੀਜ਼ ਬੈਠੀ ਸੀ, ਉਹਦੇ ਥੋੜਾ ਜਿਹਾ ਕੱਚ ਤੇ ਉਦੋਂ ਪਹਿਲਾਂ ਵਾਲੀ ਲੇਡੀਜ਼ ਸੀ ਤਾਂ ਬਾਹਲਾ ਗਾ, ਉਹਦੇ ਲਹੂ ਲਹਾਣਾ, ਪਰ ਮੰਨ ਕੇ ਵੀ ਜਾਨੀ ਮਾਨੀ ਨੁਕਸਾਨ ਬਚ ਰਿਹਾ। ਆਹ ਦੇਖੋ ਬਈ, ਆਹ ਸਾਈਡ ਬੁੜੀਆਂ ਬੜੀਆਂ ਦਾ ਬੁਰੇ ਹਾਲ ਆ। ਕੁਛ ਨਹੀਂ ਹੋਇਆ, ਬਚਦਾ ਜੀ। ਜਵਾਕ ਦੇ ਤਾਂ ਨਹੀਂ ਵੱਜਿਆ? ਵੱਜਿਆ ਮਾੜੇ ਜਿਹੇ, ਕੋਈ ਨਹੀਂ, ਬਚ ਰਹੇ ਬਈ। ਬੱਚੇ ਬੱਚੇ ਦੇ ਵੱਜੇ, ਇਹਦੇ ਵੱਜੀ ਵਿਚਾਰੀ ਭੈਣ ਦੇ। ਆਹ ਦੇਖੋ, ਇੱਥੇ ਵੱਜੀ ਆ, ਇੱਥੋਂ ਵੱਜ ਕੇ ਆਹ ਸਾਈਡ ਸਾਰੀ। ਆਹ ਦੇਖੋ ਕੂਹਣੀ ਤੇ ਮੇਰਾ ਲਹੂ।
ਉਹ ਕੰਬਾਈਨ ਮੁੜ ਗਈ ਐ ਭੈਣ ਜਲਦੀ ਸਾਹਮਣੇ।
ਆਹ ਦੇ ਇੱਥੇ ਵੱਜੀ ਆ,
ਉਹ ਇੱਕ ਉਹ ਪੱਟ ਗਈ ਸਾਰੀ।
ਇੱਥੋਂ ਵੱਜਿਆ ਕਟਰ, ਬਾਅਦ ਚੋਂ ਗਾਹਾਂ ਵੱਜਿਆ। ਲਹੂ ਨੀ ਪੈਰਾਂ 'ਚ ਹਜੇ ਵੀ ਕੰਚ ਪਿਆ ਜੀ। ਬਚਤ ਰਹਿ ਗਈ ਬਈ, ਬੰਦਿਆਂ ਦੇ ਸੱਟਾਂ ਤਾਂ ਵੱਜੀਆਂ ਇੱਕ ਦੋ ਲੇਡੀਜ਼ ਦੇ, ਊਂ ਬਚਤ ਰਹਿ ਗਈ। ਅੱਜ ਕੱਲ੍ਹ ਸਾਰੇ ਸ਼ੀਸ਼ੇ ਇੱਥੇ ਆ ਆਹ ਸ਼ੀਸ਼ੇ 'ਚ ਵੱਜਿਆ, ਬਾਅਦ 'ਚ ਆ ਕੇ ਉੱਥੇ ਕਟਰ ਵੱਜ ਕੇ ਉਦੋਂ ਬਾਅਦ 'ਚ ਵੱਜਿਆ। ਮੈਂ ਉਹਦੇ ਬੈਠਾ ਸੀ। ਬਹੁਤ ਭੈੜਾ ਨੁਕਸਾਨ ਹੋਇਆ, ਪਰ ਪਰਮਾਤਮਾ ਨੇ ਇੰਨੀ ਕੁ ਉਹ ਰੱਖਤੀ ਵੀ ਕਿਸੇ ਦੇ ਜਾਨੀ ਜਾਂ ਬਾਹਲਾ ਨੁਕਸਾਨ ਨਹੀਂ ਹੋਇਆ। ਕੰਚ ਦੇਖੋ ਵੀ ਮੰਨ ਕੇ ਵੀ ਸਿਰ ਸੁਰ 'ਚ ਜ਼ਿਆਦੇ ਵੱਜਦੀ ਹਨਾ, ਕੰਚ ਤਾਂ ਬਹੁਤ ਵੱਜਿਆ। ਕੰਬਾਈਨ ਵੱਜੀ ਜੀ, ਕਟਰ ਵੱਜਿਆ ਕੰਬਾਈਨ ਦਾ, ਉਹ ਖੜੀ ਹੈ। ਕੰਚ ਦੇਖੋ ਬਈ, ਆਦੇ ਨਾ ਸੱਟ ਤੋਂ ਬਚ ਰਹੇ ਬਾਈ। ਵਿੱਚ ਹੀ ਦੀ ਮੈਂ ਵੀ ਲਹੂ ਲੂ ਤਾਂ ਮਾੜਾ ਮੋਟਾ ਬਚਿਆ, ਉਹ ਬਚਤ ਰਹਿ ਗਈ। ਹਾਂ, ਇੱਥੇ ਵੱਜਿਆ ਕਟਰ।